ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ Ramanjit Kaur. GKR TV ਤੇ ਆਪ ਸਭ ਦਾ ਸਵਾਗਤ। ਅੱਜ ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਵਿਚਾਰ ਕਰਨ ਜਾ ਰਹੇ ਹਾਂ, ਜਿਸ ਦੀ ਵਿਚਾਰ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਗਿਆਨੀ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬੇਟਾ ਰਮਨਜੀਤ, GKR TV ਤੇ TV ਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ 'ਤੇ ਵਿਚਾਰ ਕਰਨ ਲਈ ਇੱਕ ਮੌਕਾ ਦਿੱਤਾ ਹੈ, ਸੁਨਹਿਰੀ ਮੌਕਾ।
ਹਾਂਜੀ।
ਸਤਿਗੁਰੂ ਕਿਰਪਾ ਕਰਨ ਕਿ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਬਾਰੇ, ਸ਼ਹਾਦਤ ਦੇ ਕਾਰਨਾਂ ਬਾਰੇ ਅਸੀਂ ਕੁਝ ਵਿਚਾਰ ਵਿਮਰਸ਼ ਕਰ ਸਕੀਏ।
ਗਿਆਨੀ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਕੀ ਕਾਰਨ ਸਨ?
ਬੇਟਾ ਰਮਨਜੀਤ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਕਈ ਕਾਰਨ ਸਨ।
ਹਾਂਜੀ।
ਘਰੇਲੂ ਵੀ ਸੀ, ਮਜ਼੍ਹਬੀ ਵੀ ਸੀ, ਅਲੱਗ-ਅਲੱਗ ਕਿਸਮ ਦੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਸਭ ਤੋਂ ਪਹਿਲਾ ਕਾਰਨ ਤਾਂ ਘਰੇਲੂ ਸੀ।
ਠੀਕ ਹੈ।
ਪ੍ਰਿਥੀ ਚੰਦ, ਕਿਉਂਕਿ ਉਹਨੂੰ ਗੁਰਤਾ ਗੱਦੀ ਨਹੀਂ ਸੀ ਮਿਲੀ, ਉਹਦੀ ਵਿਰੋਧਤਾ, ਈਰਖਾ ਸਿਰੇ 'ਤੇ ਪਹੁੰਚੀ ਸੀ। ਉਸ ਤੋਂ ਇਲਾਵਾ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਗੁਰੂ ਅਰਜਨ ਦੇਵ ਜੀ ਨੇ, ਭਗਤਾਂ ਦੀ ਬਾਣੀ ਅੰਕਿਤ ਕੀਤੀ, ਉਸ ਵੇਲੇ ਹਿੰਦੂ ਸਮਾਜ ਵਿੱਚੋਂ ਚਾਰ ਭਗਤ ਆਏ ਸਨ, ਉਹ ਮੁਸਲਮਾਨਾਂ ਵਿੱਚੋਂ ਵੀ ਸੀ, ਛੱਜੂ, ਕਾਹਨਾ, ਪੀਲੂ ਅਤੇ ਸ਼ਾਹ ਹੁਸੈਨ। ਇਹ ਕਵੀ ਸਨ। ਇਹਨਾਂ ਨੂੰ ਪਤਾ ਲੱਗਾ ਵੀ ਗੁਰੂ ਅਰਜਨ ਦੇਵ ਜੀ ਆਦਿ ਬੀੜ ਦੀ ਰਚਨਾ ਕਰ ਰਹੇ ਨੇ, ਆਦਿ ਗ੍ਰੰਥ ਦੀ। ਆਦਿ ਗ੍ਰੰਥ ਵੀ ਉਦੋਂ ਕਹਿੰਦੇ ਸੀ, ਆਦਿ ਬੀੜ ਵੀ ਕਹਿੰਦੇ ਸਨ।
ਹਾਂਜੀ।
ਗੁਰਤਾ ਗੱਦੀ ਤਾਂ ਉਸ ਵੇਲੇ ਤੱਕ ਮਿਲੀ ਨਹੀਂ ਸੀ ਅਜੇ।
ਹਾਂਜੀ।
ਇਹ ਗੁਰੂ ਅਰਜਨ ਦੇਵ ਜੀ ਕੋਲ ਅੰਮ੍ਰਿਤਸਰ ਆਏ ਅਤੇ ਇਹ ਕਹਿਣ ਲੱਗੇ ਸਾਡੀ ਰਚਨਾ ਵੀ ਸ਼ਾਮਲ ਕਰੋ। ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਤੁਸੀਂ ਰਚਨਾ ਆਪਣੀ ਸੁਣਾ ਦਿਓ, ਜੇ ਗੁਰੂ ਨਾਨਕ ਦੇ ਮਿਸ਼ਨ 'ਤੇ, ਗੁਰੂ ਨਾਨਕ ਦੀ ਕਸਵੱਟੀ 'ਤੇ ਤੁਹਾਡੀ ਰਚਨਾ ਪੂਰੀ ਉਤਰੀ, ਅਸੀਂ ਸ਼ਾਮਲ ਕਰ ਲਾਂਗੇ। ਉਹਨਾਂ ਨੇ ਆਪਣੀ ਆਪਣੀ ਰਚਨਾ ਸੁਣਾਈ। ਇੱਕ ਕਹਿਣ ਲੱਗਾ ਮੈਂ ਉਹੀ ਰੇ, ਮੈਂ ਉਹੀ ਰੇ। ਮਹਾਰਾਜ ਨੇ ਕਹਿ ਤਾ ਮੈਂ ਵਾਲੀ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਤੂੰ ਵਾਲੀ ਗੱਲ ਹੈ। ਇੱਕ ਭਗਤ ਕਹਿਣ ਲੱਗਾ, ਭਗਤ ਵੀ ਉਹਨਾਂ ਨੂੰ ਕਹਿੰਦੇ ਸੀ ਉਦੋਂ, ਆਪਣੇ ਆਪ ਨੂੰ ਭਗਤ ਕਹਿੰਦੇ, ਹੈ ਤਾਂ ਕਵੀ ਸੀ।
ਹਾਂਜੀ।
ਇੱਕ ਕਹਿੰਦਾ ਕਾਗਜ਼ ਸੰਦੀ ਪੂਤਰੀ ਤਉ ਨਾ ਤੇਰੇ ਨਿਹਾਰ, ਨਫ਼ਰਤ ਸੀ।
ਉਹ ਕਹਿੰਦਾ ਇਸਤਰੀ ਦੀ ਕਾਗਜ਼ ਉੱਤੇ ਵੀ ਫੋਟੋ ਲੱਗੀ ਹੋਵੇ ਨਾ, ਉਹ ਵੀ ਨਹੀਂ ਵਿਖਣੀ ਚਾਹੀਦੀ। ਨਰਕਾਂ ਦਾ ਦੁਆਰ ਹੈ। ਗੁਰੂ ਸਾਹਿਬ ਨੇ ਉਹਨੂੰ ਵੀ ਕੰਡੈਮ ਕਰਤਾ।
ਠੀਕ।
ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਕਹਿੰਦੇ ਨੇ ਵੀ ਜਿਹੜੀ ਇਸਤਰੀ ਹੈ,
ਹਾਂਜੀ।
ਇਹ ਤਾਂ ਜਗਤ ਦੀ ਪੈਦਾ ਹੋਣ ਵਾਲੀ ਹੈ। Gurbani ਵਿੱਚ ਲਿਖਿਆ ਹੋਇਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਸੋ ਕਿਉ ਮੰਦਾ ਆਖੀਐ। ਹਾਂਜੀ।
ਇਸ ਕਸਵੱਟੀ ਤੇ ਤੇਰੀ ਰਚਨਾ ਵੀ ਪੂਰੀ ਨਹੀਂ ਹੁੰਦੀ। ਇੱਕ ਹੋਰ ਸੀ, ਉਹਦੀ ਰਚਨਾ ਵੀ ਪੂਰੀ ਨਾ ਉਤਰ ਸਕੀ। ਜਿਹੜਾ ਚੌਥਾ ਸੀ, ਉਹ ਕਹਿਣ ਲੱਗਾ ਤਿੰਨਾਂ ਨੂੰ ਤਾਂ ਕੰਡੈਮ ਕਰਤਾ, ਮੈਂ ਹੁਣ ਬੋਲਿਆ ਕੰਡੈਮ ਮੈਨੂੰ ਵੀ ਕਰ ਦੇਣਾ। ਤੇ ਮਹਾਰਾਜ ਕਹਿੰਦੇ ਸੁਣਾ ਤੂੰ। ਉਹਨੇ ਫਿਰ ਖੜ੍ਹੇ ਪੈਰ ਆਪਣੀ ਰਚਨਾ ਬਣਾ ਲਈ, ਕਵੀ ਤਾਂ ਹੈ ਹੀ ਸੀ। ਕਹਿੰਦੇ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ।
ਠੀਕ ਹੈ।
ਕਹਿੰਦਾ ਚੁੱਪ ਕਰ ਜਾ, ਇੱਥੇ ਬੋਲਣ ਦੀ ਕੋਈ ਥਾਂ ਨਹੀਂ।
ਠੀਕ ਹੈ।
ਮਹਾਰਾਜ ਕਹਿੰਦੇ ਤੇਰੀ ਥਾਂ ਵੀ ਹੈ ਨਹੀਂ ਵਿੱਚ, ਜਾਓ। ਉਹਨਾਂ ਸਾਰਿਆਂ ਨੂੰ ਮਹਾਰਾਜ ਨੇ ਜਵਾਬ ਦੇ ਦਿੱਤਾ, ਤੁਹਾਡੇ ਵਿੱਚ ਨਹੀਂ ਆ ਸਕਦੀ ਗੱਲ। ਉਹ ਫਿਰ ਵਿਰੋਧੀ ਹੋ ਗਏ। ਪ੍ਰਿਥੀ ਚੰਦ ਵੀ ਰਲ ਗਿਆ ਉਹਨਾਂ ਦੇ ਨਾਲ। ਜਿਹੜਾ ਕਾਹਨਾ ਸੀ ਨਾ ਇਹਨਾਂ ਚਾਰਾਂ ਵਿੱਚੋਂ, ਉਹ ਚੰਦੂ ਦੇ ਚਾਚੇ ਦਾ ਪੁੱਤਰ ਸੀ, ਚਚੇਰਾ ਭਰਾ ਸੀ ਉਹਦਾ।
ਹਾਂਜੀ। ਠੀਕ। ਠੀਕ ਹੈ।
ਤੇ ਚੰਦੂ ਅੱਗੇ ਉਹਦੀ ਲੜਕੀ ਦਾ ਰਿਸ਼ਤਾ ਨਹੀਂ ਸੀ ਹੋਇਆ, ਉਹ ਵੀ ਵਿਰੋਧੀ ਸੀ। ਪ੍ਰਿਥੀ ਚੰਦ ਵੈਸੇ ਵਿਰੋਧੀ, ਪ੍ਰਿਥੀ ਚੰਦ ਦੀ ਵੀ ਗੰਢ ਧੁੱਪ ਹੋ ਗਈ ਚੰਦੂ ਨਾਲ।
ਠੀਕ ਹੈ। ਹਾਂਜੀ।
ਇਹਨਾਂ ਸਾਰਿਆਂ ਦੀ ਵਿਰੋਧਤਾ ਇੱਕ ਕਾਰਨ ਸੀ ਕਿ ਹਕੂਮਤ ਤੱਕ ਜਾ ਕੇ ਇਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਬੜਾ ਕੁਛ ਬੋਲਿਆ।
ਠੀਕ। ਹੂੰ ਹੂੰ
ਹੁਣ ਕਹਿਣ ਲੱਗੇ ਵੀ ਗੁਰੂ ਅਰਜਨ ਦੇਵ ਜੀ ਇੱਕ ਗ੍ਰੰਥ ਲਿਖ ਰਹੇ ਨੇ, ਉਹਦੇ ਵਿੱਚ ਇਸਲਾਮ ਦੀ ਗੱਲ ਨਹੀਂ ਕੀਤੀ,
ਠੀਕ।
ਮੁਹੰਮਦ ਦੀ ਤਾਰੀਫ ਨਹੀਂ ਕੀਤੀ, ਮੁਹੰਮਦ ਸ਼ਾਹ ਦੀ, ਮੁਹੰਮਦ ਪੀਰ ਜਿਹੜਾ ਹੋਇਆ ਇਹਨਾਂ ਦਾ ਪੈਗੰਬਰ।
ਹਾਂਜੀ। ਠੀਕ ਹੈ।
ਜਹਾਂਗੀਰ ਉਦੋਂ ਬਾਦਸ਼ਾਹ ਬਣ ਗਿਆ ਸੀ। 1605 ਵਿੱਚ ਅਕਬਰ ਮਰ ਗਿਆ ਸੀ, ਉਹਦੀ ਜਗ੍ਹਾ 'ਤੇ ਉਹਦਾ ਪੁੱਤਰ ਜਹਾਂਗੀਰ ਬਣ ਗਿਆ ਸੀ।
ਹੂੰ ਹੂੰ ਠੀਕ ਹੈ।
ਅਕਬਰ ਨੇ ਇੱਕ ਦੀਨੇ ਇਲਾਹੀ ਧਰਮ ਬਣਾਇਆ ਸੀ। ਖੈਰ ਮੈਂ ਹੁਣ ਜ਼ਿਆਦਾ ਨਾ ਇਹਨੂੰ ਵਧਾਵਾਂ।
ਹਾਂਜੀ।
ਤੇ ਜਹਾਂਗੀਰ ਜਿੰਨੇ ਮੁਸਲਮਾਨ ਸੀ ਉਸ ਵੇਲੇ, ਜਿੰਨੇ ਹਿੰਦੂ ਸੀ, ਉਹ ਸਾਰੇ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਸੀ।
ਠੀਕ ਹੈ।
ਤੇ ਉਹਨਾਂ ਨੇ ਜਾ ਕੇ ਜਹਾਂਗੀਰ ਨੂੰ ਚੁੱਕਿਆ। ਦੂਸਰੇ ਪਾਸੇ ਇਸਲਾਮ ਦੀ ਬੜੀ ਵਿਰੋਧਤਾ ਸੀ। ਇਸਲਾਮ ਦੇ ਗੁਰੂ ਅਰਜਨ ਦੇਵ ਮਹਾਰਾਜ ਦਾ ਜਿਹੜਾ ਪ੍ਰਚਾਰ ਸੀ, ਸਿੱਖੀ ਦਾ ਪ੍ਰਚਾਰ, ਸੱਚ ਦੇ ਰਾਹ 'ਤੇ ਚੱਲਣ ਦਾ ਪ੍ਰਚਾਰ, ਗੁਰੂ ਨਾਨਕ ਦੇ ਮਿਸ਼ਨ ਦਾ, ਉਹਦਾ ਪ੍ਰਚਾਰ ਕਰ ਰਹੇ ਸਨ। ਤੇ ਉਹਨਾਂ ਦਿਨਾਂ ਵਿੱਚ ਪੰਜਾਬ ਦੇ ਵਿੱਚ ਸਖੀ ਸਰਵਰ ਦਾ ਬੜਾ ਹੁੰਦਾ ਸੀ। ਅੱਜ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਸਮਾਧਾਂ ਬੜੀਆਂ ਬਣੀਆਂ ਨੇ, ਹਰੀਆਂ ਚਾਦਰਾਂ ਵਾਲੀਆਂ।
ਹਾਂਜੀ। ਹਾਂਜੀ ਹਾਂਜੀ।
ਉਹ ਇੱਕ ਪੀਰ ਹੁੰਦਾ ਸੀ, ਨਗਾਹੀਆ ਪੀਰ ਉਹਨੂੰ ਕਹਿੰਦੇ ਸੀ।
ਠੀਕ ਹੈ।
ਇਹ ਪਾਕਿਸਤਾਨ ਵਿੱਚ ਜ਼ਿਲ੍ਹਾ ਡੇਰਾ ਗਾਜ਼ੀ ਖਾਨ ਦੇ ਵਿੱਚ ਇੱਕ ਪਿੰਡ ਸੀ ਨਿਗਾਹ,
ਠੀਕ ਹੈ।
ਉੱਥੋਂ ਦਾ ਪੀਰ ਸੀ।
ਉੱਥੇ ਹੀ ਪੂਰਾ ਹੋਇਆ ਸੀ।
ਠੀਕ ਹੈ।
ਉਹ ਨਗਾਈਆ ਪੀਰ ਪੰਜਾਬ ਵਿੱਚ ਆਇਆ ਹੀ ਨਹੀਂ, ਇੰਡੀਆ ਵਿੱਚ ਆਇਆ ਹੀ ਨਹੀਂ। ਲੇਕਿਨ ਸਭ ਤੋਂ ਵੱਧ ਸਮਾਧਾਂ ਜਿਹੜੀਆਂ ਨੇ ਉਹ ਇੰਡੀਆ ਵਿੱਚ ਨੇ ਉਹਦੀਆਂ।
ਅੱਛਾ।
ਮੁਸਲਮਾਨਾਂ ਦੇ ਵਿੱਚ ਜਿਵੇਂ ਸਾਡੇ 'ਚ ਚਾਰ ਕੁਰਹਿਤਾਂ ਨੇ ਨਾ, ਮੁਸਲਮਾਨਾਂ ਵਿੱਚ ਚਾਰ ਗੁਨਾਹ ਨੇ।
ਹਾਂਜੀ,
ਉਹਨਾਂ ਗੁਨਾਹਾਂ ਵਿੱਚੋਂ ਇੱਕ ਸਭ ਤੋਂ ਵੱਡਾ ਜਿਹੜਾ ਗੁਨਾਹ ਹੈ ਨਾ ਇਸਲਾਮ ਧਰਮ ਵਿੱਚ, ਇਸਲਾਮ ਵਿੱਚ, ਉਹ ਹੈ ਪੱਥਰ ਪੂਜਾ, ਮੂਰਤੀ ਪੂਜਾ, ਪੱਥਰ ਪੂਜਾ, ਬੁੱਤ ਪੂਜਾ।
ਹਾਂਜੀ, ਠੀਕ ਹੈ।
ਉਹ ਬੁੱਤ ਪੂਜਾ ਸਖਤ ਖਿਲਾਫ ਹੈ ਉਹਨਾਂ ਦੇ। ਹੁਣ ਤੁਸੀਂ ਦੇਖਿਆ ਹੋਵੇਗਾ ਜਿੰਨੀਆਂ ਸਮਾਧਾਂ ਨੇ, ਮੁਸਲਮਾਨ ਉੱਥੇ ਕੋਈ ਨਹੀਂ ਜਾਂਦਾ।
ਹਾਂਜੀ।
ਸਮਾਧ ਮੁਸਲਮਾਨ ਪੀਰ ਦੀ ਹੈ, ਮੁਸਲਮਾਨ ਕੋਈ ਨਹੀਂ ਜਾਂਦਾ ਉੱਥੇ। ਉੱਥੇ ਜਾਂਦੇ ਕੌਣ ਨੇ? ਸਾਡੇ ਵਰਗੇ ਭੁੱਲੇ ਭਟਕੇ ਹਿੰਦੂ ਜਾਂਦੇ ਨੇ, ਦੂਜੇ ਜਾਂਦੇ ਨੇ, ਸਿੱਖ ਵੀ ਜਾਂਦੇ ਨੇ ਉੱਥੇ।
ਹਾਂਜੀ,
ਵੀਰਵਾਰ ਨੂੰ ਤੇਲ ਵੀ ਚੜ੍ਹਾਉਂਦੇ ਨੇ, ਦੀਵੇ ਵੀ ਜਗਾਉਂਦੇ ਨੇ।
ਹਾਂਜੀ।
ਉਹਨਾਂ ਸਮਾਧਾਂ 'ਤੇ। ਉਹ ਨਗਾਈਆ ਪੀਰ ਦੀਆਂ ਸਮਾਧਾਂ ਨੇ। ਉਹਦਾ ਇੱਕ ਮਤ ਸੀ ਸਖੀ ਸਰਵਰ।
ਠੀਕ ਹੈ।
ਉਹ ਸਖੀ ਸਰਵਰ ਇੱਥੇ ਬਹੁਤ ਫੈਲਿਆ ਹੋਇਆ ਸੀ ਅਤੇ ਉਹ ਇਸਲਾਮ ਦਾ ਇੱਕ ਹਿੱਸਾ ਸੀ। ਜਿਵੇਂ ਗਰੁੱਪ ਹੁੰਦੇ ਨਾ, ਜਿਵੇਂ ਸਿੱਖਾਂ ਵਿੱਚ ਵੀ ਕਈ ਗਰੁੱਪ ਨੇ, ਨਿਹੰਗ ਸਿੰਘ ਹੋ ਗਿਆ, ਦਮਦਮੀ ਟਕਸਾਲ ਹੋ ਗਈ, ਦੂਜੇ ਤੀਜੇ ਹੋ ਗਏ।
ਹਾਂਜੀ।
ਇਸਲਾਮ ਵਿੱਚ ਵੀ ਬਹੁਤ ਸਾਰੇ ਗਰੁੱਪ ਨੇ। ਉਹਨਾਂ ਗਰੁੱਪਾਂ ਵਿੱਚੋਂ ਇੱਕ ਸੀ ਸਖੀ ਸਰਵਰ ਦਾ, ਉਹਦਾ ਪ੍ਰਚਾਰ ਬਹੁਤ ਸੀ।
ਠੀਕ ਹੈ।
ਅਤੇ ਉਹ ਜਿਹੜਾ ਨਗਾਈਆ ਪੀਰ ਸੀ, ਉਹ ਨਗਾਈਆ ਪੀਰ ਨੂੰ ਲਾਲਾਂ ਵਾਲਾ ਪੀਰ ਵੀ ਕਹਿੰਦੇ ਸੀ, ਲੱਖ ਦਾਤਾ ਪੀਰ ਵੀ ਕਹਿੰਦੇ ਸੀ, ਨਗਾਈਆ ਪੀਰ ਵੀ ਕਹਿੰਦੇ ਸੀ।
ਹੂੰ ਹੂੰ
ਇੱਕ ਨਾਂ ਸੀ ਉਹਨਾਂ ਦਾ 11ਵੀਂ ਵਾਲਾ ਪੀਰ, ਉਹ ਵੀ ਉਹਨਾਂ ਵਿੱਚੋਂ ਸੀ।
ਠੀਕ ਹੈ।
ਉਹ 11ਵੀਂ ਵਾਲਾ ਪੀਰ ਜਿਹੜਾ, ਇਹਦਾ ਹਿਸਟਰੀ ਦਾ ਪਤਾ ਨਹੀਂ ਕਿਵੇਂ 11ਵੀਂ ਵਾਲਾ ਜੁੜ ਗਿਆ ਉਹਨਾਂ ਦੇ ਨਾਲ, ਪਰ ਹੈ ਉਹ ਉਹਨਾਂ ਵਿੱਚੋਂ ਇੱਕ ਹੈ, ਉਹਨਾਂ ਵਿੱਚੋਂ ਇੱਕ ਮੱਤ ਹੈ।
ਠੀਕ ਹੈ।
11ਵੀਂ ਵਾਲੇ ਪੀਰ ਜਿਹੜੇ ਨੇ, ਹੈ ਤਾਂ ਬਹੁਤਾ ਪਖੰਡ ਹੀ ਹੁੰਦਾ ਇਹਨਾਂ ਦਾ। 11ਵੀਂ ਵਾਲੇ ਪੀਰ ਦਾ ਇੱਕ ਜਗ੍ਹਾ ਬਣੀ ਹੋਈ ਹੈ ਅਮਰੀਕਾ ਵਿੱਚ, ਸਿਆਟਲ ਦੇ ਨੇੜੇ। ਇੱਕ ਪਤਾ ਲੱਗਾ ਉੱਥੇ ਵੈਨਕੂਵਰ ਵੀ ਬਣੀ ਹੋਈ ਹੈ। ਉਹ ਮੈਂ ਜਿੱਥੇ ਕੰਮ ਕਰਦਾ ਸੀ ਉਹ ਲਾਹੌਰ ਦਾ ਸੀ, ਮੁਸਲਮਾਨ ਸੀ। ਉਹਨੂੰ ਕਿਸੇ ਨੇ ਦੱਸਿਆ ਵੀ 11ਵੀਂ ਵਾਲਾ ਪੀਰ ਹੈ, ਉੱਥੇ ਜਾਓ, ਮੁਰਾਦਾਂ ਪੂਰੀਆਂ ਹੁੰਦੀਆਂ ਨੇ। 11ਵੀਂ ਵਾਲਾ ਪੀਰ, ਉੱਥੇ ਅਸੀਂ ਚਲੇ ਗਏ। ਮੇਰੇ ਦੋਸਤ ਸੀ ਉਹ, ਉਹਦੇ ਕਹਿਣ 'ਤੇ ਮੈਂ ਵੀ ਨਾਲ ਚਲਾ ਗਿਆ। ਜਾ ਕੇ ਦੇਖਿਆ ਵੀ ਉਹਨੇ ਇੱਕ ਕਮਰਾ ਹੈ, ਦੌਧਰ ਪਿੰਡ ਹੈ ਜਗਰਾਉਂ ਕੋਲ, ਇੱਥੋਂ ਦਾ ਇੱਕ ਮੁਖੀ ਸੀ ਉੱਥੇ ਬਣਿਆ 11ਵੀਂ ਵਾਲੇ ਪੀਰ ਸੀ। ਅਤੇ ਦੇਖਣ ਨੂੰ ਪੀਰ ਨਹੀਂ ਸੀ ਲੱਗਦਾ, ਜਿਵੇਂ ਪਟਿਆਲਾ ਸ਼ਾਹੀ ਪੱਗ ਚੁੰਝ ਵਾਲੀ ਬੰਨ੍ਹੀ ਉਹਨੇ ਅਤੇ ਬੜਾ ਰੋਹਬ, ਕੈਮਰੇ ਲਾਏ ਉਹਨੇ, ਬਾਹਰ ਵੇਖਣਾ ਉਹਨੇ। ਗੁਰਦੁਆਰਾ ਬਣਾਇਆ ਵੀ ਸਿੱਖ ਗੁਰਦੁਆਰੇ ਨਾਲ ਆਉਣ ਉੱਥੇ, ਲੰਗਰ ਵੀ ਬੜਾ ਵਧੀਆ ਉੱਥੇ, ਮੈਂ ਆਪ ਛਕਿਆ ਉੱਥੇ। ਲੇਕਿਨ ਉਹ ਕਮਰੇ ਦੇ ਵਿੱਚ ਸੀ ਪੀਰ, ਉਹ ਜਿਹੜਾ ਪੀਰ ਬਣਿਆ ਸੀ ਹੈ ਸਰਦਾਰ ਸੀ, ਅਤੇ ਉਹਦੇ ਦਰਸ਼ਨ ਕਰਨ ਵਾਸਤੇ ਲਾਈਨਾਂ ਲੱਗੀਆਂ ਹੋਈਆਂ।
ਹਾਂਜੀ। ਠੀਕ ਹੈ।
ਅਸੀਂ ਵੀ ਗਏ ਉੱਥੇ, ਕਹਿੰਦੇ ਤੁਸੀਂ ਮਨੌਤੀ ਪੂਰੀ ਕਰਨੀ ਹੈ ਜਾਂ ਸਵਾਲ ਪੁੱਛਣਾ, ਉਹ ਲਾਈਨ ਵੱਖਰੀ, ਦੂਜੀ ਵੱਖਰੀ, ਇਕੱਲੇ ਇਕੱਲੇ ਅੰਦਰ ਜਾਣ ਦੇਖਣ ਉੱਥੇ। ਅਸੀਂ ਜਾ ਕੇ ਸਾਰਾ ਡਰਾਮਾ ਦੇਖਿਆ ਉਹਨਾਂ ਦਾ ਵੀ ਇਹ 11ਵੀਂ ਵਾਲੇ ਪੀਰ ਦਾ ਤਾਂ ਨਾਂ ਵਰਤ ਰਹੇ ਨੇ,
ਹੂੰ ਹੂੰ।
ਪੂਜਾ ਪੀਰ ਦੀ ਇੱਥੇ, ਮਾਨਤਾ ਪੀਰ ਦੀ ਹੈ, ਬਣਾਇਆ ਗੁਰਦੁਆਰਾ।
ਹੂੰ।
ਇਸੇ ਤਰ੍ਹਾਂ ਦਾ ਇੱਕ ਵੈਨਕੂਵਰ ਵੀ ਸੁਣਿਆ ਬਣਿਆ। ਇੱਕ ਵਾਰੀ ਪੱਤਰਕਾਰਾਂ ਨੇ ਵੀ ਉਹਨੂੰ ਸਵਾਲ ਕੀਤਾ ਵੀ ਅਸੀਂ ਆਉਣਾ, ਤੁਹਾਡੀ ਇੰਟਰਵਿਊ ਲੈਣੀ ਹੈ।
ਹੂੰ।
ਉਹ ਕਹਿੰਦਾ ਆ ਜਾਓ। ਪੱਤਰਕਾਰ ਕਹਿੰਦੇ ਨੇ ਵੀ ਅਸੀਂ ਆਉਣਾ, ਪਰ ਮੀਡੀਆ ਨੂੰ ਨਾਲ ਲੈ ਕੇ ਆਉਣਾ, ਸਵਾਲ ਪੁੱਛਣਾ।
ਹੂੰ।
ਹੁਣ ਮੀਡੀਆ ਦੇ ਸਾਹਮਣੇ ਜਵਾਬ ਦੇ ਨਹੀਂ ਸੀ ਸਕਦਾ।
ਹੂੰ।
ਯਾਨੀ ਇਸ ਕਿਸਮ ਦੇ ਬਹੁਤ ਸਾਰੇ ਕਾਰਨ ਸੀ ਗੁਰੂ ਅਰਜਨ। ਉਹ ਜਿਹੜਾ ਕਾਰਨ ਸੀ ਕਿ ਗੁਰੂ ਅਰਜਨ ਦੇਵ ਜੀ ਦਾ ਪ੍ਰਚਾਰ, ਉਹ ਸਖੀ ਸਰਵਰ ਦੇ ਜਿਹੜੇ ਪੁਜਾਰੀ ਸੀ ਉਹ ਉਧਰੋਂ ਹਟ ਕੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਗਏ। ਭਾਈ ਮੰਝ ਵੀ ਉਹਨਾਂ ਵਿੱਚੋਂ ਇੱਕ ਸੀ, ਉਹ ਵੀ ਸਖੀ ਸਰਵਰ ਦਾ ਪੁਜਾਰੀ ਸੀ।
ਹੂੰ।
ਜਦੋਂ ਗੁਰੂ ਅਰਜਨ ਦੇਵ ਜੀ ਕੋਲ ਆਇਆ ਤੇ ਕਹਿੰਦਾ ਵੀ ਸਾਨੂੰ ਸਿੱਖ ਬਣਾ ਲਓ। ਮਹਾਰਾਜ ਕਹਿੰਦੇ ਗੁਰੂ ਨਾਨਕ ਦਾ ਘਰ ਹੈ, ਜਿਹੜਾ ਆਵੇ ਸਿੱਖ ਹੈ, ਪਰ ਇੱਕ ਖਿਆਲ ਰੱਖਿਓ, ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਪਾਰ ਨਹੀਂ ਉਤਰਦਾ।
ਹੂੰ। ਹਾਂਜੀ।
ਇੱਕ ਤੁਸੀਂ ਸਮਾਧ ਦੀ ਪੂਜਾ ਕਰੋ, ਦੂਜਾ ਇੱਧਰ, ਇਹ ਗੱਲ ਨਹੀਂ ਬਣਨੀ।
ਹੂੰ।
ਉਹਨੇ ਫਿਰ ਇੱਕ ਕੰਗ ਮਾਹੀ ਪਿੰਡ ਹੈ ਹੁਸ਼ਿਆਰਪੁਰ ਦੇ ਕੋਲ, ਉੱਥੇ ਸੀ ਉਹਦਾ ਡੇਰਾ, ਸਮਾਧ ਸੀ, ਉਹਦਾ ਮੁਖੀ ਸੀ ਉਹ।
ਹੂੰ।
ਉਹਨੇ ਸਮਾਧ ਹੀ ਢਾਹ ਦਿੱਤੀ ਤੇ ਗੁਰੂ ਸਾਹਿਬ ਦੀ ਸੇਵਾ ਵਿੱਚ ਆ ਗਿਆ। ਬੜੀ ਸੇਵਾ ਕੀਤੀ, ਗੁਰੂ ਸਾਹਿਬ ਦੇ ਦਿਲ ਨੂੰ ਇੰਨਾ ਭਾਇਆ ਤੇ ਗੁਰੂ ਅਰਜਨ ਦੇਵ ਜੀ ਨੇ ਉਹਨੂੰ ਕਹਿ ਦਿੱਤਾ, ਮੰਝ ਪਿਆਰਾ ਗੁਰੂ ਨੂੰ, ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ।
ਹੂੰ। ਹੂੰ।
ਯਾਨੀ ਇੰਨਾ ਵੱਡਾ ਰੁਤਬਾ ਉਹਨੂੰ ਦੇ ਦਿੱਤਾ, ਵੱਡੀ ਉਪਾਧੀ ਦੇ ਦਿੱਤੀ। ਉਹ ਸਖੀ ਸਰਵਰ ਦਾ ਪੁਜਾਰੀ ਸੀ।
ਠੀਕ ਹੈ।
ਤਰਨ ਤਾਰਨ ਦੇ ਇਲਾਕੇ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਸਰੋਵਰ ਬਣਾਇਆ, ਸਥਾਨ ਬਣਾਇਆ ਸੀ ਮਾਝੇ ਦੇ ਵਿੱਚ, ਉੱਥੇ ਵੀ ਸਖੀ ਸਰਵਰ ਦਾ ਬੜਾ ਪ੍ਰਚਾਰ ਸੀ।
ਹਾਂਜੀ। ਹਾਂਜੀ। ਹੂੰ।
ਗੁਰੂ ਅਰਜਨ ਦੇਵ ਜੀ ਦੇ ਪ੍ਰਚਾਰ ਨਾਲ ਸਖੀ ਸਰਵਰ ਦੇ ਪ੍ਰਚਾਰ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ ਸੀ।
ਹੂੰ।
ਉਹ ਵਿਰੋਧੀ ਹੋ ਗਏ।
ਹੂੰ।
ਇੱਕ ਸੀ ਸਰਹੰਦ ਦਾ ਰਹਿਣ ਵਾਲਾ ਸ਼ੇਖ ਅਹਿਮਦ ਸਰਹੰਦੀ। ਨਕਸ਼ਬੰਦੀਆਂ ਦਾ ਇੱਕ ਮਤ ਸੀ, ਫਿਰਕਾ ਸੀ ਇਸਲਾਮ ਦੇ ਵਿੱਚ।
ਹੂੰ।
ਸ਼ੇਖ ਅਹਿਮਦ ਸਰਹੰਦੀ ਉਸ ਵੇਲੇ ਉਹਨਾਂ ਦਾ ਮੁਖੀ ਸੀ ਸਰਹੰਦ ਵਿੱਚ।
ਹੂੰ।
ਉਹਦਾ ਇੱਕ ਸ਼ਾਗਿਰਦ ਸੀ ਸ਼ੇਖ ਫਰੀਦ ਬੁਖਾਰੀ,
ਹੂੰ।
ਜਿਹਦਾ ਨਾਂ ਮੁਰਤਜ਼ਾ ਖਾਂ ਸੀ। ਇਹ ਸਾਰੇ ਹੀ ਗੁਰੂ ਘਰ ਦੇ ਵਿਰੋਧੀ ਹੋ ਗਏ ਸੀ, ਇਸਲਾਮ ਵਿੱਚੋਂ ਵੀ, ਸਨਾਤਨੀਆਂ ਵਿੱਚੋਂ ਵੀ, ਘਰੇਲੂ ਵਿੱਚੋਂ ਵੀ।
ਠੀਕ ਹੈ।
ਇਹ ਸਾਰੇ ਜਹਾਂਗੀਰ ਦੇ ਕੰਨ ਭਰਦੇ ਰਹੇ।
ਠੀਕ ਹੈ।
ਹੁਣ ਕਹਿਣ ਲੱਗੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਪ੍ਰਚਾਰ ਹੈ, ਉਹ ਗੁਰੂ ਤਾਂ ਕਹਿੰਦੇ ਨਹੀਂ ਸੀ, ਉਹ ਅਰਜਨ ਦੀ ਦੁਕਾਨ ਹੀ ਕਹਿੰਦੇ ਸੀ।
ਹੂੰ। ਠੀਕ ਹੈ।
ਇਹ ਬੜੀ ਚੱਲ ਰਹੀ ਹੈ ਤੇ ਇਸਲਾਮ ਨੂੰ ਬੜਾ ਵੱਡਾ ਧੱਕਾ ਲੱਗ ਰਿਹਾ, ਤੁਹਾਨੂੰ ਰੋਕਣਾ ਪਏਗਾ।
ਹੂੰ। ਹੂੰ।
ਮੁਰਤਜ਼ਾ ਖਾਂ ਜਹਾਂਗੀਰ ਦੇ ਬਹੁਤ ਨੇੜੇ ਸੀ, ਉਹ ਵਿਰੋਧੀ ਸੀ ਗੁਰੂ ਅਰਜਨ ਦੇਵ ਜੀ ਦਾ, ਨਕਸ਼ਬੰਦੀਆਂ ਨਾਲ ਸੰਬੰਧਿਤ ਸੀ।
ਹੂੰ।
ਸ਼ੇਖ ਅਹਿਮਦ ਸਰਹੰਦੀ ਵੀ ਸੀ, ਉਧਰੋਂ ਚੰਦੂ ਪਿਰਥੀਆ ਉਹ ਰਲ ਗਏ, ਸਾਰੇ ਵਿਰੋਧੀ ਇਕੱਠੇ ਹੋ ਗਏ ਹਕੂਮਤ ਦੇ ਵਿੱਚ।
ਹੂੰ। ਹੂੰ।
ਜਹਾਂਗੀਰ ਦੇ ਕੋਲ ਸ਼ਿਕਾਇਤ ਕੀਤੀ ਵੀ ਇਹ ਗੁਰੂ ਅਰਜਨ ਦੀ ਦੁਕਾਨ ਬੰਦ ਕਰਨੀ ਪੈਣੀ ਹੈ, ਨਹੀਂ ਤੇ ਆਪਣਾ ਇਸਲਾਮ ਜਿਹੜਾ ਨਾ ਇਹ ਖਤਮ ਹੋ ਰਿਹਾ।
ਹੂੰ। ਹੂੰ।
ਜਹਾਂਗੀਰ ਦੇ ਕੋਲ ਇਹ ਗੱਲਾਂ ਪਹੁੰਚੀਆਂ। ਦੂਸਰੇ ਪਾਸੇ ਜਹਾਂਗੀਰ ਦਾ ਪੁੱਤਰ ਸੀ ਖੁਸਰੋ।
ਠੀਕ ਹੈ।
ਖੁਸਰੋ ਆਪਣੇ ਦਾਦੇ ਦੇ ਨਕਸ਼ ਕਦਮਾਂ ਤੇ ਚੱਲਦਾ ਸੀ। ਉਹਦਾ ਦਾਦਾ ਸੀ ਅਕਬਰ।
ਠੀਕ ਹੈ।
ਜਹਾਂਗੀਰ ਦਾ ਪਿਓ ਅਕਬਰ, ਕਿਉਂਕਿ ਉਹ ਇਸਲਾਮ ਦੇ ਵਿੱਚ ਜਿੰਨੇ ਬਾਦਸ਼ਾਹ ਹੋਏ ਨੇ, ਸਭ ਤੋਂ ਵਧੀਆ ਉਹ ਹੋਇਆ, ਸਭ ਤੋਂ ਲੰਮਾ ਰਾਜ ਵੀ ਉਹਨੇ ਕੀਤਾ। ਗੁਰੂ ਅਰਜਨ ਦੇਵ ਜੀ ਦੇ ਗੋਇੰਦਵਾਲ ਸਾਹਿਬ ਆ ਕੇ ਲੰਗਰ ਵੀ ਛਕਦਾ ਰਿਹਾ ਪੰਗਤ ਵਿੱਚ ਬੈਠ ਕੇ। ਗੁਰੂ ਗ੍ਰੰਥ ਸਾਹਿਬ ਬਾਰੇ ਸ਼ਿਕਾਇਤਾਂ ਉਹਦੇ ਕੋਲ ਵੀ ਬੜੀਆਂ ਪਹੁੰਚੀਆਂ ਸੀ, ਲੇਕਿਨ ਉਹਨੇ ਸੁਣੀਆਂ, ਗੁਰੂ ਗ੍ਰੰਥ ਸਾਹਿਬ ਦਾ ਪਾਠ ਵੀ ਸੁਣਿਆ। ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਗਏ, ਉਹਨਾਂ ਨੂੰ ਸੁਣਾਇਆ, ਕਿਉਂਕਿ ਉਹ ਇਤਰਾਜ਼ ਕਰ ਰਹੇ ਸੀ ਵੀ ਇਸਲਾਮ ਦੇ ਖਿਲਾਫ ਹੈ, ਮੁਹੰਮਦ ਦੀ ਤਾਰੀਫ ਹੈ ਨਹੀਂ ਵਿੱਚ।
ਹਾਂਜੀ।
ਤੇ ਅਕਬਰ ਨੇ ਜਦੋਂ ਸੁਣਿਆ, ਉਹ ਕਹਿੰਦਾ ਇਸਲਾਮ ਦੇ ਵਿਰੁੱਧ ਤਾਂ ਕੁਝ ਵੀ ਨਹੀਂ। ਇਹ 'ਚ ਇਸਲਾਮ ਚੋਂ ਸ਼ੇਖ ਫਰੀਦ ਕੱਟੜ ਮੁਸਲਮਾਨ ਹੈ, ਉਹ ਗੁਰੂ ਗ੍ਰੰਥ ਸਾਹਿਬ 'ਚ ਬੈਠਾ ਹੈ, ਉਹਦੀ ਰਚਨਾ ਵਿੱਚ ਹੈ।
ਹਾਂਜੀ।
ਤੇ ਜਿੰਨੀ ਕੱਟੜਤਾ ਨਾਲ ਸ਼ੇਖ ਫਰੀਦ ਬੋਲ ਗਿਆ, ਇਸਲਾਮ ਦਾ ਹੋਰ ਪੈਰੋਕਾਰ ਓਨੀ ਕੱਟੜਤਾ ਨਾਲ ਬੋਲਿਆ ਨਹੀਂ।
ਹਾਂਜੀ,
ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸ਼ੇਖ ਫਰੀਦ ਦੀਆਂ ਸ਼ਲੋਕਾਂ ਵਿੱਚ, ਸ਼ੇਖ ਫਰੀਦ ਦੀ ਬਾਣੀ 'ਚ, ਉਹ ਕਹਿੰਦਾ, ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਇੰਨਾ ਕੱਟੜ ਮੁਸਲਮਾਨ ਸੀ। ਮੁਸਲਮਾਨਾਂ ਨੇ ਇੰਨੀ ਕੱਟੜਤਾ ਵਾਲੀ ਸ਼ਬਦਾਵਲੀ ਕਦੇ ਨਹੀਂ ਵਰਤੀ। ਅਕਬਰ ਨੇ ਸੁਣਿਆ ਵੀ ਇਹ ਵਿੱਚ ਇਸਲਾਮੀ ਦੇ ਵਿੱਚ ਬੈਠੇ ਨੇ, ਇਸਲਾਮ ਦੀ ਵਿਰੋਧਤਾ ਕਿੱਥੇ ਹੋ ਰਹੀ ਹੈ?
ਹਾਂਜੀ।
ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕਿਆ ਉਹਨੇ। ਅਕਬਰ ਵੇਲੇ ਤੇ ਗੱਲ ਚੱਲੀ ਨਹੀਂ, ਪਰ ਇਸਲਾਮੀ ਲੋਕ ਖਿਲਾਫ ਸੀ ਗੁਰੂ ਅਰਜਨ ਦੇਵ ਜੀ ਦੇ। ਉਹਨਾਂ ਦੀ ਸਪੋਰਟ ਲੈ ਕੇ, ਜਿਵੇਂ ਅੱਜ ਕੱਲ੍ਹ ਲੋਕਾਂ ਦੀਆਂ ਵੋਟਾਂ ਲੈ ਕੇ, ਸਪੋਰਟ ਲੈ ਕੇ ਕੁਰਸੀਆਂ ਤੱਕ ਪਹੁੰਚਦੇ ਨੇ, ਰਾਜਨੀਤੀ 'ਚ ਅੱਗੇ ਵੱਧਦੇ ਨੇ, ਜਹਾਂਗੀਰ ਉਹਨਾਂ ਦੀ ਸਪੋਰਟ ਨਾਲ ਉਹ ਰਾਜਗੱਦੀ ਲੈ ਗਿਆ।
ਹਾਂਜੀ,
ਉਹਦਾ ਆਪਣਾ ਸੱਕਾ ਪੁੱਤਰ ਸੀ ਖੁਸਰੋ, ਜਿਹੜਾ ਦਾਦੇ ਦੇ ਨਕਸ਼ੇ ਕਦਮਾਂ 'ਤੇ ਚੱਲਦਾ ਸੀ, ਉਹਦੇ ਵੀ ਖਿਲਾਫ ਹੋ ਗਿਆ, ਉਹਨੂੰ ਮਰਵਾਉਣ ਨੂੰ ਤਿਆਰ ਹੋ ਗਿਆ। ਜਦੋਂ ਖੁਸਰੋ ਨੂੰ ਪਤਾ ਲੱਗਾ ਵੀ ਮੇਰੇ ਖਿਲਾਫ ਹੈ, ਮੇਰਾ ਪਿਓ ਹੀ ਮੇਰੇ ਖਿਲਾਫ ਹੈ, ਮਰਵਾ ਦੇਣਾ, ਉਹ ਬਾਗੀ ਹੋ ਕੇ ਦਿੱਲੀ ਤੋਂ ਚੱਲ ਪਿਆ ਲਾਹੌਰ ਨੂੰ। ਚਲਦਿਆਂ ਚਲਦਿਆਂ ਉਹ ਰਸਤੇ ਵਿੱਚ ਬਿਆਸ ਦਰਿਆ ਪਾਰ ਕਰਕੇ ਗੋਇੰਦਵਾਲ ਸਾਹਿਬ ਆ ਗਿਆ। ਉੱਥੇ ਗੁਰੂ ਨਾਨਕ ਦਾ ਘਰ ਹੈ, ਕੋਈ ਵੀ ਆਵੇ।
ਹਾਂਜੀ।
ਗੁਰੂ ਸਾਹਿਬ ਦੇ ਲੰਗਰ ਛਕਿਆ ਉਹਨੇ, ਗੁਰੂ ਸਾਹਿਬ ਨੇ ਪਿਆਰ ਕੀਤਾ ਉਹਨੂੰ। ਮੁਰਤਜ਼ਾ ਖਾਨ ਨੇ ਜਹਾਂਗੀਰ ਕੋਲ ਸ਼ਿਕਾਇਤ ਕੀਤੀ ਵੀ ਤੇਰਾ ਜਿਹੜਾ ਲੜਕਾ ਬਾਗੀ ਹੈ ਹਕੂਮਤ ਦਾ, ਉਹਨੂੰ ਤਾਂ ਗੁਰੂ ਅਰਜਨ ਦੇਵ ਜੀ ਨੇ ਦੁਆ ਦਿੱਤੀ ਹੈ, ਉਹਦੇ ਮੱਥੇ ਤੇ ਤਿਲਕ ਲਾਇਆ, ਗੱਲਾਂ ਝੂਠੀਆਂ ਬਣਾਈਆਂ। ਗੁਰੂ ਘਰ ਵਿੱਚ ਤੇ ਮੱਥੇ ਤੇ ਤਿਲਕ ਲਾਉਣ ਦਾ ਰਿਵਾਜ ਹੀ ਕੋਈ ਨਹੀਂ।
ਹਾਂਜੀ।
ਲੇਕਿਨ ਭੜਕਾ ਦਿੱਤਾ। ਤੇ ਜਹਾਂਗੀਰ ਨੇ, ਹਕੂਮਤ ਨੇ ਗੁਰੂ ਅਰਜਨ ਦੇਵ ਜੀ ਨੂੰ ਅੱਤਵਾਦੀ ਕਰਾਰ ਦੇ ਦਿੱਤਾ। ਗੁਰੂ ਅਰਜਨ ਦੇਵ ਜੀ ਅੱਤਵਾਦੀ ਨੇ। ਕਿਉਂ ਕਿ ਹਕੂਮਤ ਦੇ ਜਿਹੜੇ ਬਾਗੀ ਨੇ ਉਹਨਾਂ ਨੂੰ ਪਨਾਹ ਦਿੰਦੇ ਨੇ, ਉਹਨਾਂ ਨੂੰ ਸ਼ਰਨ ਦਿੰਦੇ ਨੇ।
ਠੀਕ ਹੈ।
ਜਿਵੇਂ ਪਿੱਛੇ 25-30 ਸਾਲ ਪਹਿਲਾਂ ਆਪਣੇ ਵੀ ਇਹ ਚੱਲਦਾ ਰਿਹਾ ਵਿਹਾਰ।
ਹਾਂਜੀ।
ਜਿਹੜਾ ਵੀ ਸਿੱਖ ਪੰਥ ਦੀ ਗੱਲ ਕਰਦਾ ਸੀ ਤੇ ਉਹਨੂੰ ਕਿਸੇ ਘਰ ਜਾ ਕੇ ਲੰਗਰ ਛਕਣਾ ਤੇ ਉਹਨੂੰ ਵੀ ਅੱਤਵਾਦੀਆਂ ਨੂੰ ਪਨਾਹ ਦਿੰਦੇ ਨੇ।
ਹਾਂਜੀ।
ਸੰਸਕ੍ਰਿਤ ਦਾ ਇੱਕ ਲਫ਼ਜ਼ ਹੈ, ਯਦਾ ਦ੍ਰਿਸ਼ਟੀ ਤਦਾ ਸ੍ਰਿਸ਼ਟੀ। ਉਹ ਕਹਿੰਦੇ ਨੇ ਜਿਸ ਤਰ੍ਹਾਂ ਦੀ ਇਨਸਾਨ ਦੀ ਨਜ਼ਰ ਹੈ, ਉੱਦਾਂ ਦੀ ਉਹਨੂੰ ਦੁਨੀਆ ਨਜ਼ਰ ਆਉਂਦੀ ਹੈ।
ਹਾਂਜੀ।
ਫਾਰ ਐਗਜ਼ਾਮਪਲ, ਅਸੀਂ ਕਾਲੀਆਂ ਐਨਕਾਂ ਅੱਖਾਂ 'ਤੇ ਲਾ ਲਈਏ, ਸਾਨੂੰ ਸਭ ਕੁਝ ਕਾਲਾ ਨਜ਼ਰ ਆਏਗਾ। ਹਰੀਆਂ ਐਨਕਾਂ ਲਾ ਲਈਏ, ਸਭ ਕੁਝ ਹਰਾ ਨਜ਼ਰ ਆਏਗਾ। ਯਾਨੀ ਜਿਸ ਤਰ੍ਹਾਂ ਦਾ ਐਨਕਾਂ ਦਾ ਰੰਗ ਹੈ, ਜਿਸ ਤਰ੍ਹਾਂ ਦੀ ਦ੍ਰਿਸ਼ਟੀ ਹੈ, ਉੱਦਾਂ ਦੀ ਉਹਨੂੰ ਸ੍ਰਿਸ਼ਟੀ ਨਜ਼ਰ ਆਉਂਦੀ ਹੈ।
ਹਾਂਜੀ,
ਹਕੂਮਤ ਦੀ ਨਜ਼ਰ ਵਿੱਚ Guru Nanakdev Ji, ਗੁਰੂ ਅਰਜਨ ਦੇਵ ਜੀ ਅੱਤਵਾਦੀ ਕਰਾਰ ਦੇ ਦਿੱਤੇ ਗਏ। ਇਹ ਹਕੂਮਤ ਦੇ ਬਾਗੀਆਂ ਨੂੰ ਪਨਾਹ ਦਿੰਦੇ ਨੇ। ਲੇਕਿਨ ਦੂਜੇ ਪਾਸੇ ਭੱਟਾਂ ਨੇ ਗੁਰੂ ਅਰਜਨ ਦੇਵ ਜੀ ਬਾਰੇ ਕੀ ਕਿਹਾ? ਉਹਨਾਂ ਦੀ ਆਪਣੀ ਨਜ਼ਰ ਸੀ। ਉਹ ਕਹਿੰਦੇ, ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਉਹ ਕਹਿੰਦੇ ਇਹ 'ਚ ਕੋਈ ਭੇਦ ਨਹੀਂ, ਕੋਈ ਫਰਕ ਨਹੀਂ, ਗੁਰੂ ਅਰਜਨ ਦੇਵ ਜੀ ਤੇ ਪ੍ਰਤੱਖ ਰੱਬ ਨੇ। ਇੱਕ ਹੁੰਦਾ ਰੱਬ ਦਾ ਰੂਪ, ਇੱਕ ਹੁੰਦਾ ਰੱਬ।
ਹਾਂਜੀ,
ਰੱਬ ਦਾ ਰੂਪ ਹੋਣਾ ਹੋਰ ਚੀਜ਼ ਹੈ। ਅਸੀਂ ਕੋਈ ਵੀ ਜਿਹੜਾ ਰੱਬ ਦੇ ਗੁਣ, ਜਿਹਦੇ 'ਚ ਚੰਗੇ ਜੀਵਨ ਦੇ ਗੁਣ ਨੇ, ਅਸੀਂ ਕਹਿੰਦੇ ਭੋਲਾ ਭਾਲਾ ਜਿਹੜਾ ਸੱਚਾ ਸੁੱਚਾ ਬੰਦਾ, ਅਸੀਂ ਕਹਿੰਦੇ ਇਹ ਤਾਂ ਰੱਬ ਦਾ ਰੂਪ ਹੀ ਹੈ।
ਹਾਂਜੀ।
ਪਰ ਰੱਬ ਨਹੀਂ। ਭੱਟ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਰੱਬ ਦਾ ਰੂਪ ਨਹੀਂ, ਰੱਬ ਨੇ। ਤੇ ਇਹ ਸਾਰੇ ਕਾਰਨ ਰਲਦੇ ਗਏ। ਤੇ ਜਦੋਂ ਸ਼ਾਹਜਹਾਨ ਦੇ ਕੋਲੇ ਗੱਲ ਪਹੁੰਚੀ, ਗੁਰੂ ਅਰਜਨ ਦੇਵ ਜੀ ਨੇ ਅੱਤਵਾਦੀ ਕਰਾਰ ਦੇ ਦਿੱਤਾ ਵੀ ਖੁਸਰੋ ਨੂੰ ਪਨਾਹ ਦਿੱਤੀ ਹੈ, ਖੁਸਰੋ ਨੂੰ ਤਿਲਕ ਲਾਇਆ ਹੈ, ਖੁਸਰੋ ਦੇ ਹੱਕ 'ਚ ਦੁਆ ਕੀਤੀ ਹੈ। ਉਹਨੇ ਹੁਕਮ ਕਰਤਾ ਗੁਰੂ ਅਰਜਨ ਦੇਵ ਜੀ ਨੂੰ ਕੈਦ ਕਰਕੇ ਲਾਹੌਰ ਲੈ ਆਓ ਤੇ ਉਹਨਾਂ ਨੂੰ ਸ਼ਹੀਦ ਕਰ ਦਿਓ। ਇਹ ਕਾਰਨ ਸਨ।
ਠੀਕ ਹੈ।
ਤੇ ਜਦੋਂ ਗੁਰੂ ਅਰਜਨ ਦੇਵ ਜੀ ਨੂੰ ਉੱਥੇ ਬੁਲਾਇਆ, ਜਹਾਂਗੀਰ ਦਾ ਹੁਕਮ ਦੇ ਕੇ ਚਲਾ ਗਿਆ ਕਸ਼ਮੀਰ ਵੱਲ ਨੂੰ। ਤੇ ਗੁਰੂ ਅਰਜਨ ਦੇਵ ਜੀ ਨੂੰ ਚੰਦੂ ਤੇ ਮੁਰਤਜ਼ਾ ਖਾਨ ਦੇ ਹਵਾਲੇ ਕਰ ਗਿਆ।
ਠੀਕ ਹੈ।
ਇਹਨਾਂ ਨੇ ਚੰਦੂ ਦੀ ਹਵੇਲੀ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਬਹੁਤ ਤਸੀਹੇ ਦਿੱਤੇ। ਉਬਲਦੀ ਦੇਗ 'ਚ ਉਬਾਲਿਆ, ਤੱਤੀ ਤਵੀ ਤੇ ਬਿਠਾਇਆ, ਤੱਤਾ ਰੇਤਾ ਸੀਸ ਵਿੱਚ ਪਾਇਆ। ਜੇਠ ਦਾ ਮਹੀਨਾ, ਉਧਰ ਗਰਮੀ, ਉਧਰੋਂ ਇਹ ਕੁਛ, ਤੇ ਗੁਰੂ ਅਰਜਨ ਦੇਵ ਜੀ ਸ਼ਾਂਤ ਰਹੇ।
ਹਾਂਜੀ।
ਮੀਆਂ ਮੀਰ ਆਇਆ, ਉਹ ਵੀ ਸੱਚਾ ਸੁੱਚਾ ਮੁਸਲਮਾਨ ਸੀ।
ਹਾਂਜੀ।
ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗਾ ਵੀ ਇਹ ਤਾਂ ਬਹੁਤ ਜ਼ੁਲਮ ਹੋ ਰਿਹਾ, ਤੁਸੀਂ ਹੁਕਮ ਕਰੋ ਤਾਂ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਇੱਟ ਖੜਕਾ ਦਿਆਂ, ਦੁਸ਼ਮਣਾਂ ਦੀ ਇੱਟ ਇੱਟ ਖੜਕਾ ਦਿਆਂ।
ਹਾਂਜੀ,
ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਸਾਈਂ ਜੀ, ਦੁਸ਼ਮਣ ਕਿਹੜਾ? ਸਾਡਾ ਤਾਂ ਕੋਈ ਦੁਸ਼ਮਣ ਹੈ ਨਹੀਂ। ਨਾ ਕੋ ਹਮਰਾ ਦੁਸ਼ਮਣ ਰਹਿਆ, ਨਾ ਹਮ ਕਿਸ ਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ। ਕਹਿੰਦੇ ਸਾਡਾ ਕੋਈ ਦੁਸ਼ਮਣ ਨਹੀਂ, ਇਹ ਜੋ ਕੁਝ ਹੋ ਰਿਹਾ ਰੱਬ ਦੇ ਹੁਕਮ ਵਿੱਚ ਹੋ ਰਿਹਾ।
ਕਹਿਣ ਦਾ ਮਤਲਬ ਹੈ ਵੀ ਬੜਾ ਕੁਝ ਹੋਇਆ। ਤੇ ਉੱਥੇ ਮੁਰਤਜ਼ਾ ਖਾਨ ਨੇ ਤੇ ਚੰਦੂ ਨੇ ਆਪਣੀ ਪੂਰੀ ਕਿੜ ਕੱਢੀ। ਚੰਦੂ ਨੇ ਆਪਣੀ ਲੜਕੀ ਦਾ ਜਿਹੜਾ ਰਿਸ਼ਤਾ ਵਾਪਸ ਹੋਇਆ ਸੀ ਉਹ ਕਿੜ, ਤੇ ਮੁਰਤਜ਼ਾ ਖਾਨ ਨੇ ਇਸਲਾਮ ਦੇ ਖਿਲਾਫ ਜਿਹੜੀ ਗੱਲ ਚੱਲਦੀ ਸੀ ਉਹ ਕਿੜ। ਗੁਰੂ ਅਰਜਨ ਦੇਵ ਜੀ ਨੂੰ 5 ਦਿਨ ਬੜੇ ਤਸੀਹੇ ਦਿੱਤੇ, ਦੇਗ 'ਚ ਉਬਾਲਿਆ, ਤੱਤੀ ਤਵੀ 'ਤੇ ਬਿਠਾਇਆ, ਤੱਤਾ ਰੇਤਾ ਸਿਰ 'ਚ ਪਾਇਆ। ਤੇ ਪੰਜਵੇਂ ਦਿਨ ਕਿਉਂਕਿ ਸਰੀਰ ਛਾਲੇ ਛਾਲੇ ਹੋ ਚੁੱਕਾ ਸੀ।
ਹਾਂਜੀ।
ਤੇ ਸਜ਼ਾ ਉਹ ਸੀ ਜਿਹੜੀ ਇਸਲਾਮ ਦੇ ਵਿੱਚ ਇੱਕ ਸਜ਼ਾ ਹੁੰਦੀ ਹੈ, ਉਹਦਾ ਮੈਨੂੰ ਨਾਂ ਭੁੱਲ ਗਿਆ, ਵੀ ਇੱਕ ਕਹਿੰਦੇ ਨੇ ਕਿ ਸ਼ਹੀਦ ਦਾ ਖੂਨ ਧਰਤੀ 'ਤੇ ਡੁੱਲੇ, ਉਹ ਖੂਨ 'ਚ ਸ਼ਹੀਦ ਹੋਰ ਪੈਦਾ ਹੁੰਦੇ ਨੇ।
ਹਾਂਜੀ।
ਨਾਸਾ ਪਤਾ ਨਹੀਂ ਇੱਦਾਂ ਦਾ ਕੋਈ, ਮੈਨੂੰ ਲਫ਼ਜ਼ ਭੁੱਲ ਗਿਆ, ਸੌਰੀ। ਵੀ ਉਸ ਨਾਸਾ ਦੇ ਧਾਰਾ ਦੇ ਤਹਿਤ ਇਹਨਾਂ ਨੂੰ ਸ਼ਹੀਦ ਕਰਨਾ ਕਿ ਇਹਨਾਂ ਦਾ ਖੂਨ ਦਾ ਇੱਕ ਤੁਪਕਾ ਵੀ ਜ਼ਮੀਨ 'ਤੇ ਨਾ ਡਿੱਗੇ।
ਠੀਕ ਹੈ।
ਇਸੇ ਕਰਕੇ ਦੇਗ 'ਚ ਉਬਾਲਿਆ, ਤੱਤੀ ਤਵੀ 'ਤੇ ਬਿਠਾਇਆ, ਰੇਤਾ ਪਾਇਆ, ਫਿਰ ਰਾਵੀ ਦਰਿਆ 'ਚ ਰੋੜ ਦਿੱਤਾ। ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਗਏ। ਸੋ ਇਹ ਸਨ ਕਾਰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ। ਤੇ ਉਹਨਾਂ ਦੀ ਸ਼ਹਾਦਤ 1606 ਵਿੱਚ ਲਾਹੌਰ ਵਿੱਚ ਹੋਈ ਸੀ।
ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਛਬੀਲ ਕਿਉਂ ਲਗਾਈ ਜਾਂਦੀ ਹੈ?
ਬੇਟਾ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਵਿਸ਼ਵ ਦੇ ਇਤਿਹਾਸ ਵਿੱਚ ਲਾਸਾਨੀ ਸ਼ਹਾਦਤ ਹੈ। ਜਿੰਨੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਤੱਤੀ ਤਵੀ ਤੇ ਜੇਠ ਦੇ ਮਹੀਨੇ 'ਚ ਬਿਠਾਇਆ, ਤੱਤਾ ਰੇਤਾ ਸੀਸ 'ਚ ਪਾਇਆ, ਉਬਲਦੀ ਦੇਗ 'ਚ ਉਬਾਲੇ ਗਏ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੁਨੀਆ ਦੇ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਹੈ।
ਹਾਂਜੀ।
ਤਾਂ ਹੀ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ। ਜੋ ਉਹਨਾਂ ਨੂੰ ਤਸੀਹੇ ਦਿੱਤੇ ਗਏ, ਅੱਗ ਦੇ ਵਿੱਚ, ਦੇਗ ਵਿੱਚ ਉਬਲਦੇ ਪਾਣੀ 'ਚ ਉਬਾਲਣਾ, ਉਹ ਉਬਲਦੇ ਪਾਣੀ ਵਿੱਚ ਵੀ ਇੰਨੇ ਠੰਡੇ ਰਹੇ ਕਿ ਉਬਲਦੇ ਪਾਣੀ ਦਾ ਵੀ ਉਹਨਾਂ ਦੇ ਤਨ 'ਤੇ ਅਸਰ ਹੈ ਸੀ। ਇਹ ਕੁਦਰਤੀ ਹੈ।
ਹਾਂਜੀ।
ਸਰੀਰ 'ਤੇ ਅਸਰ ਹੈ ਸੀ, ਛਾਲੇ ਪੈ ਗਏ, ਸਭ ਕੁਝ ਹੋ ਗਿਆ, ਲੇਕਿਨ ਦੇਗ 'ਚ ਇੰਜ ਬੈਠੇ ਰਹੇ ਜਿਵੇਂ ਠੰਡੇ ਪਾਣੀ ਵਿੱਚ ਬੈਠੇ ਹੁੰਦੇ ਨੇ। ਤੱਤੀ ਤਵੀ 'ਤੇ ਬੈਠੇ। ਮੀਆਂ ਮੀਰ ਨੇ ਸਵਾਲ ਕੀਤਾ ਤੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਮੀਰ ਜੀ, ਇਹ ਸਾਈਂ ਦਾ ਹੁਕਮ ਹੈ। ਉਸ ਵੇਲੇ ਮਹਾਰਾਜ ਨੇ ਕਿਹਾ, ਤੇਰਾ ਕੀਆ ਮੀਠਾ ਲਾਗੈ। ਰੱਬ ਦਾ ਕੀਤਾ ਹੋਇਆ, ਰੱਬ ਦਾ ਹੁਕਮ ਮਿੱਠਾ ਹੈ, ਭਾਣੇ ਵਿੱਚ ਹੈ, ਸਭ ਕੁਝ ਭਾਣੇ ਵਿੱਚ ਚੱਲ ਰਿਹਾ। ਉਹ ਉਬਲਦੀ ਦੇਗ ਵਿੱਚ ਉਬਲਦਿਆਂ ਠੰਡੇ ਪਾਣੀ ਵਿੱਚ ਬੈਠਣ ਵਾਂਗ ਰਹੇ। ਤੱਤੀ ਤਵੀ ਤੇ ਬੈਠਿਆਂ ਤੱਤੀ ਤਵੀ ਦਾ ਸੇਕ ਨਹੀਂ ਲੱਗਾ। ਉਹ ਵੀ ਉਹਨੂੰ ਰੱਬ ਦਾ ਭਾਣਾ ਮਿੱਠਾ ਲੱਗਾ। ਉਹ ਜਿਹੜਾ ਸੰਕੇਤ ਸੀ ਨਾ ਠੰਡਕ ਦਾ, ਆਤਮਿਕ ਠੰਡਕ ਦਾ, ਸਰੀਰਕ ਠੰਡਕ ਦਾ ਨਹੀਂ, ਇਹ ਤਾਂ ਕੁਦਰਤ ਹੈ, ਗਰਮ ਪਾਣੀ ਨੇ ਸਰੀਰ ਤੇ ਅਸਰ ਕਰਨਾ ਹੀ ਕਰਨਾ।
ਹਾਂਜੀ, ਹਾਂਜੀ।
ਉਬਲਦੀ ਦੇਗ ਵਿੱਚ ਬੈਠ ਕੇ ਠੰਡਕ ਮਨ ਵਿੱਚ ਰਹੀ, ਤਤੀ ਤਵੀ ਤੇ ਬੈਠ ਕੇ ਫਿਰ ਵੀ ਉਹ ਰੱਬ ਪਰਮਾਤਮਾ ਨੂੰ ਕਹਿੰਦੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹ ਠੰਡਕ ਤੇ ਉਹ ਮਿਠਾਸ ਇੱਕ ਸੰਕੇਤ ਸੀ ਦੁਨੀਆ ਵਾਸਤੇ। ਤਨ ਤੇ ਭਾਵੇਂ ਕਿੰਨੇ ਵੀ ਕਹਿਰ ਗੁਜ਼ਰਨ, ਮਨ ਠੰਡਾ ਰਹਿਣਾ ਚਾਹੀਦਾ ਤੇ ਮਿੱਠਾ ਰਹਿਣਾ ਚਾਹੀਦਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਤੇਰਾ ਕੀਆ ਮੀਠਾ ਲੱਗੈ। ਉਹ ਇੱਕ ਸਿੰਬਲ ਸੀ। ਜਿਹੜੀਆਂ ਛਬੀਲਾਂ ਲੱਗਦੀਆਂ ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਨ ਤੇ, ਉਹ ਉਸੇ ਚੀਜ਼ ਦਾ ਪ੍ਰਤੀਕ ਹੈ। ਗੁਰੂ ਅਰਜਨ ਦੇਵ ਜੀ ਨੇ ਦੁਨੀਆ 'ਚ ਠੰਡ ਵਰਤਾਈ, ਰੱਬ ਦੇ ਭਾਣੇ ਨੂੰ ਮਿੱਠਾ ਮੰਨਣ ਦਾ ਹੁਕਮ ਦਿੱਤਾ, ਪੈਗਾਮ ਦਿੱਤਾ। ਉਹ ਪੈਗਾਮ, ਉਹ ਸੰਦੇਸ਼ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਵਿੱਚੋਂ ਮਿਲਦਾ। ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਇੱਕ ਪੈਗਾਮ ਹੈ, ਇੱਕ ਸੁਨੇਹਾ ਦੁਨੀਆ ਵਿੱਚ।
ਠੀਕ ਹੈ।
ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੈ।
ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਇਹਨਾਂ ਦਾ ਆਪਣੇ GKR TV ਦੇ ਸਟੂਡੀਓ ਤੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਗਿਆਨੀ ਜੀ,
Waheguru ਜੀ ਕਾ ਖਾਲਸਾ,
Waheguru ਜੀ ਕੀ ਫਤਿਹ।